ਮਾਲਕ ਨਾਲ ਜਿਹੜੇ ਜੁੜੇ ਹੋਏ ਆ ਨਾ, ਉਹਨਾਂ ਦੀ ਸੰਗਤ ਵਿੱਚ ਰਹਿ, ਤੇਰੇ ਮਨ ਨੂੰ ਐਸਾ ਰੰਗ ਚੜ੍ਹਨਾ, ਤੂੰ ਸੁਖੀ ਹੋ ਜਾਣਾ ਹੈ। ਜੋ ਅੱਜ ਦਾ ਫਰਮਾਨ ਹੈ, ਸਤਿਗੁਰੂ ਜੀ ਕਹਿੰਦੇ ਜਿਹੋ ਜਿਹਾ ਬੰਦਾ ਨਾ, ਉਹੋ ਜਿਹੀ ਉਹਨੂੰ ਸ੍ਰਿਸ਼ਟੀ ਲੱਗਦੀ ਆ। ਜਿਹੋ ਜਿਹੇ ਬੰਦੇ ਦੀ ਆਪਣੀ ਸੋਚ ਆ, ਉਹਨੂੰ ਉਹੋ ਜਿਹਾ ਸੰਸਾਰ ਲੱਗਦਾ ਹੈ। ਹੁਣ ਕਿਸੇ ਵਿੱਚ ਆਪਣੇ ਵਿੱਚ ਕਮੀ, ਉਹਨੂੰ ਸਾਰੇ ਸੰਸਾਰ ਵਿੱਚ ਕਮੀ ਲੱਗਦੀ ਹੈ। ਕੋਈ ਆਪ ਚੋਰ ਹੈ ਤੇ ਉਹਨੂੰ ਸਾਰੇ ਚੋਰ ਲੱਗਦੇ, ਜਿਹੜਾ ਆਪ ਸਾਧ ਹੈ ਉਹਨੂੰ ਸਾਰੇ ਸਾਧ ਲੱਗਦੇ। ਜਿਹੜਾ ਆਪ ਸੰਤ ਹੈ, ਨਾਮ ਜਪਣ ਵਾਲਾ, ਉਹਨੂੰ ਸਾਰੀ ਦੁਨੀਆ ਸੰਤ ਲੱਗਦੀ ਹੈ। ਇਸ ਕਰਕੇ ਸਤਿਗੁਰੂ ਜੀ ਅੱਜ ਦੇ ਫਰਮਾਨ ਅੰਦਰ ਕਹਿੰਦੇ ਆ, ਜੋ ਆਪਾਂ ਸਾਰੀਆਂ ਸੰਗਤਾਂ ਨੇ ਬੈਠ ਕੇ ਸਰਵਣ ਕੀਤਾ, ਉਹ ਵਿਚਾਰ ਕਰੀਏ, ਉਹਨੂੰ ਅੰਦਰ ਵਸਾਉਣ ਦਾ ਯਤਨ ਕਰੀਏ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ, ਛੇ ਸੌ ਦਸ ਪਵਿੱਤਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸੁਖੀਏ ਕੋ ਪੇਖੈ ਸਭ ਸੁਖੀਐ, ਰੋਗੀ ਕੈ ਭਾਣੈ ਸਭ ਰੋਗੀ। ਸਤਿਗੁਰੂ ਜੀ ਕਹਿੰਦੇ ਜਿਹੜਾ ਸੁਖੀ ਆ ਨਾ ਮਨ ਕਰਕੇ, ਪੇਖੈ ਦਾ ਅਰਥ ਹੈ ਦਿਸਣਾ, ਉਹਨੂੰ ਸਾਰਾ ਸੰਸਾਰ ਹੀ ਸੁਖੀ ਲੱਗਦਾ। ਹੁਣ ਜਿਹੜਾ ਆਪ ਦੁਖੀ ਹੈ, ਉਹਨੂੰ ਸਾਰਾ ਸੰਸਾਰ ਦੁਖੀ ਲੱਗਦਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ, ਸੁਖੀ ਬੰਦੇ ਨੂੰ ਸਾਰੇ ਸੁਖੀ ਦਿਸਦੇ ਆ। ਜਿਹੜਾ ਆਪ ਰੋਗੀ ਆ ਮਨ ਕਰਕੇ, ਤਨ ਕਰਕੇ, ਉਹਨੂੰ ਸਾਰੇ ਰੋਗੀ ਲੱਗਦੇ ਆ। ਹੁਣ ਮਨ ਮਨ ਵੀ ਰੋਗੀ ਹੋ ਜਾਂਦਾ। ਮਨ ਰੋਗੀ ਕਿਵੇਂ ਹੁੰਦਾ? ਵਿਕਾਰਾਂ ਵਿੱਚ ਡਿੱਗ ਕੇ। ਜਿਹੜਾ ਆਪ ਕਾਮੀ ਆ ਉਹਨੂੰ ਸਾਰੇ ਕਾਮੀ ਲੱਗਦੇ ਆ। ਜਿਹੜਾ ਆਪ ਕ੍ਰੋਧੀ ਉਹਨੂੰ ਸਾਰੇ ਕ੍ਰੋਧ ਵਾਲੇ ਲੱਗਦੇ ਆ। ਜਿਹੜਾ ਆਪ ਲੋਭੀ ਆ, ਇਸੇ ਤਰ੍ਹਾਂ ਉਹਨੂੰ ਸਾਰੇ ਲੋਭੀ ਲੱਗਦੇ ਆ, ਚੋਰ ਲੱਗਦੇ ਉਹਨੂੰ ਸਾਰੇ। ਜਿਹੜਾ ਆਪ ਹੰਕਾਰੀ ਆ ਉਹਨੂੰ ਸਾਰੇ ਹੰਕਾਰੀ ਲੱਗਦੇ ਆ। ਜਿਹੋ ਜਿਹਾ ਮਨ ਨੂੰ ਆਪ ਨੂੰ ਰੰਗ ਚੜ੍ਹਿਆ ਹੋਇਆ, ਉਹਨੂੰ ਉਹੋ ਜਿਹਾ ਅੱਗੇ ਦਿਸਦਾ ਹੈ। ਐਨਕ ਚੜ੍ਹ ਜਾਂਦੀ ਹੈ ਨਾ, ਆਪਾਂ ਦੇਖਦੇ ਹਾਂ ਵੀ ਅੱਖਾਂ ਤੇ ਕਾਲੀ ਐਨਕ ਚੜ੍ਹਾ ਲਈ ਤੇ ਸਾਰੇ ਪਾਸੇ ਜਿੱਧਰ ਵੀ ਦੇਖਦੇ ਹਾਂ ਕਾਲਾ ਹੀ ਕਾਲਾ ਦਿਸਣ ਲੱਗ ਜਾਂਦਾ। ਆ ਸੂਰਜ ਦੀ ਕਿੰਨੀ ਚਮਕ ਹੁੰਦੀ ਆ, ਕਾਲੀਆਂ ਐਨਕਾਂ ਚੜ੍ਹਾ ਲਓ ਤੁਸੀਂ ਅੱਖਾਂ ਤੇ, ਜਿੱਧਰ ਵੀ ਦੇਖੋਗੇ ਤੁਹਾਨੂੰ ਧੁੱਪ ਦਿਸਣੀ ਨਹੀਂ। ਪੀਲੀਆਂ ਚੜ੍ਹਾ ਲਓ, ਇਸੇ ਤਰ੍ਹਾਂ ਲਾਲ ਰੰਗ ਦੀਆਂ ਐਨਕਾਂ ਚੜ੍ਹਾ ਲਓ, ਸਾਰੀ ਦੁਨੀਆ ਲਾਲ ਹੋ ਜਾਣੀ ਹੈ। ਤੇਰੀ ਅੱਖਾਂ ਤੇ ਐਨਕ ਕੈਸੀ ਚੜ੍ਹੀ ਹੋਈ ਹੈ ਜਿਹੋ ਜਿਹਾ ਤੈਨੂੰ ਸੰਸਾਰ ਦਿਸਦਾ ਹੈ। ਜੇ ਤੇਰੇ ਉੱਪਰ ਤੇਰੇ ਅੱਖਾਂ ਦੇ ਚੋਰ ਵਾਲੀ ਪੱਟੀ ਚੜ੍ਹੀ ਹੋਈ ਤੈਨੂੰ ਸਾਰੇ ਚੋਰ ਦਿਸਣਗੇ। ਜੇ ਤੇਰੇ ਅੱਖਾਂ ਦੇ ਉੱਤੇ ਪੱਟੀ ਸਾਧ ਵਾਲੀ ਚੜ੍ਹੀ ਹੋਈ ਤੈਨੂੰ ਸਾਰੇ ਸਾਧ ਦਿਸਣਗੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਸੁਖੀ ਹੈ ਮਨ ਕਰਕੇ ਉਹਨੂੰ ਸਾਰੇ ਸੁਖੀ ਦਿਸਦੇ ਆ। ਜਿਹੜਾ ਮਨ ਕਰਕੇ ਦੁਖੀ ਹੈ, ਵਿਕਾਰਾਂ ਵਿੱਚ ਫਸਿਆ ਹੋਇਆ, ਰੋਗੀ ਹੋਇਆ ਪਿਆ ਜਿਹਦਾ ਮਨ, ਮਨ ਵੀ ਰੋਗੀ ਹੁੰਦਾ, ਮਨ ਵੀ ਅਰੋਗੀ ਹੁੰਦਾ। ਮਨ ਰੋਗਾਂ ਤੋਂ ਬਾਹਰ ਵੀ ਆਉਂਦਾ, ਰੋਗਾਂ ਦੇ ਵਿੱਚ ਫਸਦਾ ਵੀ ਹੈ।
ਜ਼ਿਆਦਾਤਰ ਕੀ ਹੈ, ਸਾਨੂੰ ਪਤਾ ਹੀ ਨਹੀਂ ਵੀ ਸਾਡੇ ਮਨ ਨੂੰ ਰੋਗ ਲੱਗਦੇ ਆ। ਪਰ ਸਤਿਗੁਰੂ ਜੀ ਕਹਿੰਦੇ ਤੈਨੂੰ ਐਡੇ ਐਡੇ ਮਾਨਸਿਕ ਰੋਗ ਲੱਗੇ ਹੋਏ ਆ ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ, ਜਿਨ੍ਹਾਂ ਦਾ ਇਲਾਜ ਕੇਵਲ ਤੇ ਕੇਵਲ ਗੁਰੂ ਕਰਦਾ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇਸ ਕਰਕੇ ਜਿਹੜਾ ਆਪ ਰੋਗੀ ਆ, ਮਨ ਕਰਕੇ ਉਹਨੂੰ ਸਾਰੇ ਰੋਗੀ ਲੱਗਦੇ ਆ। ਸਤਿਗੁਰੂ ਜੀ ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਰੋਗੀ ਦੇ ਭਾਣੇ ਸਾਰਾ ਸੰਸਾਰ ਹੀ ਰੋਗੀ ਹੈ। ਅੱਗੇ ਕਹਿੰਦੇ ਕਰਨ ਕਰਾਵਣਹਾਰ ਸੁਆਮੀ ਆਪਨ ਹਾਥ ਸੰਜੋਗੀ। ਪਰ ਕਰਨ ਕਰਾਉਣ ਵਾਲਾ ਸਾਰਾ ਕੁਝ ਉਹ ਮਾਲਕ ਪਰਮੇਸ਼ਰ ਆਪ ਹੀ ਹੈ, ਉਹਦੇ ਹੱਥ ਵਿੱਚ ਹੀ ਹੈ ਸਾਰਾ ਕੁਝ। ਤੂੰ ਕੀ ਅਰਦਾਸ ਕਰਿਆ ਕਰ ਪਰਮੇਸ਼ਰ ਨੂੰ, ਤੂੰ ਆਪਣੇ ਮਨ ਦੇ ਵਹਿਮ ਭਰਮ ਸਾਰੇ ਕੱਟ ਲੈ ਗੁਰੂ ਨਾਲ ਜੁੜ ਕੇ। ਸਤਿਗੁਰੂ ਜੀ ਅੱਗੇ ਉਚਾਰਨ ਕਰਦੇ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ ਰਹਾਉ। ਐ ਮੇਰੇ ਮਨ, ਗੁਰੂ ਨਾਲ ਜੁੜ ਕੇ ਆਪਣੇ ਸਾਰੇ ਭਰਮ ਕੱਟ ਦੇ। ਭਲਾ ਉਦੋਂ ਹੀ ਹੋਣਾ ਜਦੋਂ ਭਰਮ ਕੱਟੇ ਜਾਣਗੇ, ਜਦੋਂ ਭਰਮ ਭੁਲੇਖੇ ਚੱਕੇ ਜਾਣਗੇ ਨਾ, ਫੇਰ ਕਿਰਪਾ ਹੋਣੀ ਹੈ, ਓਨਾ ਚਿਰ ਨਹੀਂ। ਜਿੰਨਾ ਚਿਰ ਹਜੇ ਵਹਿਮਾਂ ਭਰਮਾਂ ਵਿੱਚ ਫਸਿਆ ਬੈਠਾ, ਕਿਰਪਾ ਨਹੀਂ ਹੋਣੀ। ਭਾਵੇਂ ਪੁੱਠਾ ਲਮਕੀ ਜਾ, ਭਾਵੇਂ ਚੌਵੀ ਚੌਵੀ ਘੰਟੇ ਤਪ ਕਰੀ ਜਾ, ਕਿਰਪਾ ਉਦੋਂ ਹੀ ਹੋਣੀ ਜਦੋਂ ਮਨ ਦੇ ਭਰਮ ਕੱਟੇ ਜਾਣੇ ਆ। ਸਭ ਨਾਲੋਂ ਵੱਡਾ ਭਰਮ ਕਿਹੜਾ ਸਾਡਾ? ਭਾਵੇਂ ਭਲਾ ਵੀ ਇਹ ਸੰਸਾਰ ਤੇ ਅਸੀਂ ਪੱਕੇ ਹਾਂ, ਇਹ ਸਰੀਰ ਸਾਡਾ ਹੈ, ਇਹ ਦੁਨੀਆ ਸਾਡੀ ਹੈ, ਇਹ ਵੀ ਸਭ ਨਾਲੋਂ ਵੱਡਾ ਭਰਮ ਹੈ। ਆ ਤਨ ਮੇਰਾ ਹੈ, ਇਹ ਬਾਡੀ ਪਿੰਡਾ ਮੇਰਾ, ਇਹ ਵੀ ਵੱਡਾ ਭਰਮ ਹੈ, ਕਿਉਂਕਿ ਇਹਨੂੰ ਛੱਡਣ ਲੱਗੇ ਇੱਕ ਸੈਕਿੰਡ ਨਹੀਂ ਲੱਗਣਾ। ਆ ਘਰ ਮੇਰਾ ਜੀ, ਇਹ ਵੀ ਵੱਡਾ ਭਰਮ ਹੈ। ਆ ਪਰਿਵਾਰ ਮੇਰਾ ਜੀ, ਇਹ ਵੀ ਵੱਡਾ ਭਰਮ ਹੈ। ਭੁਲੇਖਾ ਪੈ ਜਾਂਦਾ ਨਾ ਬੰਦੇ ਨੂੰ। ਜਦੋਂ ਬੰਦੇ ਨੂੰ ਭੁਲੇਖਾ ਪੈ ਜਾਂਦਾ, ਹਨੇਰੇ ਵਿੱਚ ਰੱਸੀ ਪਈ ਸੱਪ ਲੱਗਦੀ ਹੈ। ਭਾਵੇਂ ਉਹ ਸੱਪ ਨਹੀਂ, ਉਹਨੇ ਨੁਕਸਾਨ ਨਹੀਂ ਕਰਨਾ, ਪਰ ਭਰਮ ਪੈ ਗਿਆ ਵੀ ਮੈਨੂੰ ਨੁਕਸਾਨ ਕਰੂ, ਇਹ ਸੱਪ ਹੈ। ਉਹ ਹਨੇਰੇ ਦਾ ਕਰਕੇ ਉਹ ਰੱਸੀ ਸੱਪ ਲੱਗਦੀ ਆ, ਗਿਆਨਤਾ ਦਾ ਕਰਕੇ ਉਹਦੇ ਕੋਲੇ ਨਹੀਂ ਜਾਂਦਾ, ਭਰਮ ਪੈ ਗਿਆ ਨਾ। ਸਤਿਗੁਰੂ ਦੀ Gurbani ਕਹਿੰਦੀ, ਰਾਜ ਭੁਜੰਗ ਪ੍ਰਸੰਗ ਜੈਸੇ ਹੈ ਜਾਂ ਅਬ ਕਛ ਮਰਮ ਜਨਾਇਆ। ਕਹਿੰਦੇ ਇੱਕ ਰਾਜ ਦੀ ਗੱਲ ਹੈ, ਭੁਜੰਗ ਕਹਿੰਦੇ ਸੱਪ ਨੂੰ, ਕਹਿੰਦੇ ਹਨੇਰੇ ਦੇ ਵਿੱਚ ਪਈ ਰੱਸੀ ਸੱਪ ਲੱਗਦੀ, ਭਰਮ ਪੈ ਗਿਆ ਨਾ। ਓਨਾ ਚਿਰ ਉਹ ਭਰਮ ਕੱਟਿਆ ਨਹੀਂ ਜਾਂਦਾ ਜਿੰਨਾ ਚਿਰ ਚਾਨਣ ਨਾ ਮਿਲੂ। ਜਦੋਂ ਚਾਨਣ ਮਿਲ ਗਿਆ, ਸਾਫ਼ ਦਿਸ ਜਾਂਦੀ ਵੀ ਇਹ ਤਾਂ ਰੱਸੀ ਸੀ। ਆਪਾਂ ਦੇਖਦੇ ਨਾ ਵੀ ਦਿਨ ਚੜ੍ਹਦਾ, ਫਿਰ ਪਤਾ ਲੱਗਦਾ ਵੀ ਇਹ ਰੱਸੀ ਸੀ, ਇਹਦੇ ਕੋਲੇ ਮੈਂ ਡਰਦਾ ਗਿਆ ਹੀ ਨਹੀਂ ਸਾਰੀ ਰਾਤ, ਭੁਲੇਖਾ ਪੈ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੈਨੂੰ ਭੁਲੇਖਾ ਪਿਆ ਹੋਇਆ, ਜਦੋਂ ਭੁਲੇਖੇ ਮਿਟਣਗੇ ਫਿਰ ਕਿਰਪਾ ਹੋਊ। ਤਿਸ ਕੈ ਭਾਣੈ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਜਿਹਨੂੰ ਪਰਮੇਸ਼ਰ ਪਰਮਾਤਮਾ ਦੇ ਨਾਮ ਦੀ ਸੋਝੀ ਹੋ ਗਈ ਨਾ, ਉਹਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਤੇ ਕਹਿੰਦੇ ਫਿਰ ਉਹ ਸੱਚ ਨਾਲ ਜੁੜ ਜਾਂਦਾ, ਉਹ ਆਪ ਵੀ ਸੁਚੇਤ ਹੋ ਜਾਂਦਾ, ਉਹਦੇ ਭਾਣੇ ਸਾਰੀ ਦੁਨੀਆ ਵੀ ਸੁਚੇਤ ਹੈ। ਅੱਗੇ ਰਹਾਉ ਉਚਾਰਨ ਕਰ ਰਹੇ ਹਨ, ਸੰਤ ਸੰਗ ਜਾ ਕਾ ਮਨ ਸੀਤਲ ਹੋ ਜਾਣੈ ਸਗਲੀ ਠਾਂਡੀ। ਜਿਨ੍ਹਾਂ ਦਾ ਸੰਤਾਂ ਦੇ ਸੰਗ ਵਿੱਚ ਰਹਿ ਕੇ, ਗੁਰੂ ਦੀ ਸੰਗਤ ਵਿੱਚ ਰਹਿ ਕੇ ਮਨ ਸ਼ੀਤਲ ਹੋ ਗਿਆ ਨਾ, ਉਹਨਾਂ ਨੂੰ ਸਾਰੀ ਧਰਤੀ, ਸਾਰਾ ਸੰਸਾਰ, ਸਾਰੀ ਦੁਨੀਆ ਠੰਡੀ ਲੱਗਦੀ ਹੈ। ਜਿਹੜਾ ਆਪ ਤਪਿਆ ਬੈਠਾ ਮੇਰੇ ਵਰਗਾ, ਉਹਨੂੰ ਸਾਰੀ ਦੁਨੀਆ ਤਪੀ ਲੱਗਦੀ ਹੈ ਵੀ ਆ ਵੀ ਦੁਖੀ ਹੈ, ਆ ਵੀ ਕ੍ਰੋਧੀ ਹੈ, ਆ ਵੀ ਗੁੱਸੇ ਵਿੱਚ ਹੈ, ਕਿਉਂਕਿ ਜਿਹੋ ਜਿਹਾ ਆਪ ਹੈ, ਜਿਵੇਂ ਆਪਾਂ ਅੱਗੇ ਵਿਚਾਰ ਕੀਤੀ, ਉਹਨੂੰ ਉਹੋ ਜਿਹੀ ਦੁਨੀਆ ਲੱਗਦੀ ਹੈ। ਜਿਹੜਾ ਗੁਰੂ ਨਾਲ ਜੁੜ ਗਿਆ, ਸ਼ੀਤਲ ਹੋ ਗਿਆ ਅੰਦਰੋਂ, ਠੰਡਾ ਹੋ ਗਿਆ, ਸ਼ਾਂਤ ਹੋ ਗਿਆ, ਉਹਨੂੰ ਸਾਰੀ ਦੁਨੀਆ ਸ਼ਾਂਤ ਲੱਗਦੀ ਹੈ। ਹੁਣ ਆਪਾਂ ਦੇਖੇ ਹੋਣੇ ਕਈ ਐਸੇ ਸ਼ਾਂਤ, ਭਾਵੇਂ ਉਹਨਾਂ ਨੂੰ ਦੁਨੀਆ ਕੁਝ ਹੀ ਕਹੀ ਜਾਵੇ, ਕੁਝ ਨਹੀਂ ਬੋਲਦੇ ਉਹ, ਭਾਵੇਂ ਦੁਨੀਆ ਗਾਲਾਂ ਵੀ ਕੱਢੀ ਜਾਵੇ। ਪੜ੍ਹ ਲਓ ਇਤਿਹਾਸ ਸਭ ਨਾਲੋਂ ਵੱਡਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ। ਬੜਾ ਕੁਝ ਕਿਹਾ ਦੁਨੀਆ ਨੇ, ਕੋਈ ਆਖੈ ਭੂਤਨਾ, ਕੋਈ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕਈਆਂ ਨੇ ਭੂਤਨਾ ਕਿਹਾ, ਕਈਆਂ ਨੇ ਬੇਤਾਲਾ ਕਿਹਾ, ਕਈਆਂ ਨੇ ਕਿਹਾ ਵੀ ਸਿੱਧਾ ਸਾਦਾ ਬੰਦਾ ਹੈ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਕੁਝ ਨਹੀਂ ਕਿਹਾ, ਉਹਨਾਂ ਦੇ ਤਾਂ ਅੰਦਰ ਅਸ਼ਾਂਤੀ ਸੀ, ਠੰਡ ਸੀ। ਇਸ ਕਰਕੇ ਜਿਨ੍ਹਾਂ ਦੇ ਅੰਦਰ ਸ਼ਾਂਤੀ, ਉਹਨਾਂ ਨੂੰ ਸਾਰੀ ਦੁਨੀਆ ਸ਼ਾਂਤ ਲੱਗਦੀ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ। ਅੱਗੇ ਕਹਿੰਦੇ ਹਉਮੈ ਰੋਗ ਜਾ ਕਾ ਮਨ ਵਿਆਪਤੋ, ਜਨਮ ਮਰੈ ਬਿਲਲਾਤੀ। ਜਿਨ੍ਹਾਂ ਦੇ ਅੰਦਰ ਹਉਮੈ ਦਾ ਰੋਗ ਲੱਗਿਆ ਹੋਇਆ ਨਾ ਵੀ ਅਸੀਂ ਬਣ ਗਏ ਜੀ ਸਭ ਕੁਝ ਆ ਕੇ ਸੰਸਾਰ ਤੇ, ਦੂਜਾ ਤਾਂ ਹੈ ਹੀ ਕੋਈ ਨਹੀਂ, ਵੀ ਰੱਬ ਅਸੀਂ ਬਣ ਗਏ। ਹਉਮੈ ਦਾ ਰੋਗ ਹੈ ਨਾ ਜਿਹੜਾ ਬੜਾ ਵੱਡਾ ਹੈ, ਇਹ ਜਨਮ ਤੋਂ ਹੀ ਪੈਦਾ ਹੋਇਆ ਹੈ, ਜਨਮ ਤੋਂ ਨਾਲ ਹੀ ਬੰਦੇ ਦੇ ਆਇਆ। ਹਉਮੈ ਰੋਗ ਮਾਨੁਖ ਕੋ ਦੀਨਾ, ਬੰਦੇ ਨੂੰ ਹੀ ਦਿੱਤਾ ਹੈ ਹਉਮੈ ਦਾ ਰੋਗ। ਐਡਾ ਵੱਡਾ ਹੈ, ਮਿਟਦਾ ਵੀ ਨਹੀਂ, ਖਤਮ ਨਹੀਂ ਹੁੰਦਾ ਇਹ ਗੁਰੂ ਦੀ ਕਿਰਪਾ ਤੋਂ ਬਿਨਾਂ, ਸੇਵਾ ਸਿਮਰਨ ਤੋਂ ਬਿਨਾਂ। ਇਹ ਹਉਮੈ ਦਾ ਰੋਗ ਮਿਟਦਾ ਨਹੀਂ, ਜਿੰਨਾ ਚਿਰ ਹਉਮੈ ਦਾ ਰੋਗ ਮਿਟਣਾ ਨਹੀਂ, ਓਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਹਉਮੈ ਦਾ ਰੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਆਪਾਂ ਗੰਢਾ ਚੀਰਦੇ ਹਾਂ ਨਾ, ਉਹਦੇ ਵਿੱਚ ਇੱਕ ਛਿਲਕਾ ਹੁੰਦਾ, ਬਹੁਤ ਬਰੀਕ ਪਰਦਾ ਹੁੰਦਾ ਹੈ, ਉਹਦੇ ਨਾਲੋਂ ਵੀ ਬਰੀਕ ਹਉਮੈ ਦਾ ਜਿਹੜਾ ਰੋਗ ਹੈ, ਪਰ ਇਹ ਹੈ ਬਹੁਤ ਵੱਡਾ, ਇਹ ਹੈ ਬੜਾ ਵੱਡਾ, ਪਰਮੇਸ਼ਰ ਵਿੱਚ ਹੀ ਪਰਦਾ ਪਾਈ ਰੱਖਦਾ, ਸਾਨੂੰ ਪਰਮੇਸ਼ਰ ਨਾਲ ਮਿਲਣ ਹੀ ਨਹੀਂ ਦਿੰਦਾ ਹਉਮੈ ਦਾ ਰੋਗ। ਸਤਿਗੁਰੂ ਜੀ ਕਹਿੰਦੇ ਹਉਮੈ ਰੋਗ ਜਾ ਕਾ ਮਨ ਵਿਆਪਤ, ਜਿਹਦਾ ਮਨ ਹਉਮੈ ਦੇ ਰੋਗ ਵਿੱਚ ਫਸਿਆ ਪਿਆ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਨੂੰ ਜਨਮ ਮਰਨ ਜ਼ਰੂਰ ਮਿਲੂ। ਜਨਮ ਮਰਨ ਬਿਲਲਾਤੀ, ਉਹ ਬਿਲਕਦਾ ਰਹੂ ਜਨਮ ਮਰਨ ਦੇ ਗੇੜ ਵਿੱਚ, ਕਦੇ ਸੱਪ ਦੀ ਜੂਨ ਵਿੱਚ, ਕਦੇ ਕਾਂ ਦੀ ਜੂਨ ਵਿੱਚ, ਕਦੇ ਸੂਰ ਦੀ ਜੂਨ ਵਿੱਚ, ਕਦੇ ਕੁੱਤੇ ਦੀ ਜੂਨ ਵਿੱਚ, ਕਦੇ ਗਧੇ ਦੀ ਜੂਨ ਵਿੱਚ, ਉਹਨੇ ਇਸੇ ਤਰ੍ਹਾਂ ਹੀ ਚੁਰਾਸੀ ਦੀ ਜੂਨ ਭੋਗਦੇ ਰਹਿਣਾ ਜਿਹਦੇ ਅੰਦਰ ਹਉਮੈ ਦਾ ਰੋਗ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿ ਰਹੇ ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਰਲਾਤੀ, ਉਹ ਬਿਲਕਦਾ ਹੀ ਰਹੂ। ਅੱਗੇ ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਕੋ ਸਰਬ ਪ੍ਰਗਾਸਾ। ਪਰ ਜਿਨ੍ਹਾਂ ਦੇ ਅੱਖਾਂ ਦੇ ਵਿੱਚ, ਜਿਵੇਂ ਕੱਲ੍ਹ ਵਿਚਾਰ ਕੀਤੀ ਸੀ, ਗਿਆਨ ਦਾ ਸੁਰਮਾ ਪੈ ਗਿਆ। ਗਿਆਨ ਅੰਜਨ, ਅੰਜਨ ਕਹਿੰਦੇ ਸੁਰਮੇ ਨੂੰ, ਜਾ ਕੀ ਨੇਤਰੀ ਪੜਿਆ, ਨੇਤਰੀ ਕਹਿੰਦੇ ਅੱਖਾਂ ਨੂੰ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ, ਤਾਕੋ ਸਰਬ ਪ੍ਰਗਾਸਾ, ਉਹਨਾਂ ਨੂੰ ਹਰ ਪਾਸੇ ਸਾਫ਼ ਪ੍ਰਕਾਸ਼ ਦਿਸਣ ਲੱਗ ਪੈਂਦਾ ਹੈ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਪਰ ਕਹਿੰਦੇ ਅੰਨਾ ਬੰਦਾ ਜਿਵੇਂ ਟੱਕਰਾਂ ਖਾਂਦਾ ਫਿਰਦਾ ਨਾ, ਕਦੇ ਕਿਤੇ ਠੇਡਾ ਖਾ ਲੈਂਦਾ, ਕਦੇ ਕਿਸੇ ਕੰਧ ਵਿੱਚ ਵੱਜਦਾ ਹੈ। ਇਸੇ ਤਰ੍ਹਾਂ ਬੰਦਿਆ ਤੂੰ ਅਗਿਆਨਤਾ ਵਸ ਹੋ ਕੇ ਗੁਰੂ ਨਾਲ ਟੁੱਟ ਕੇ ਹਨੇਰੇ ਵਿੱਚ ਟੱਕਰਾਂ ਖਾਂਦਾ ਫਿਰਦਾ। ਅਗਿਆਨ ਅੰਧੇਰਾ ਸੂਝਸ ਨਾਹੀ ਬਹੁੜ ਬਹੁੜ ਪਰਮਾਤਾ, ਬੜਾ ਭਟਕਦਾ ਫਿਰਦਾ, ਭਰਮਦਾ ਫਿਰਦਾ, ਦੁੱਖਾਂ ਵਿੱਚ ਫਸਿਆ ਹੋਇਆ ਹੈ। ਇਹ ਬੇਨਤੀ ਕਰਿਆ ਕਰ ਗੁਰੂ ਸਾਹਿਬ ਦੇ ਚਰਨਾਂ ਵਿੱਚ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ। ਸਤਿਗੁਰੂ ਜੀ ਮੇਰੀ ਇੱਕ ਅਰਦਾਸ ਹੈ ਤੇਰੇ ਚਰਨਾਂ ਵਿੱਚ, ਇੱਕ ਸੁੱਖ ਬਖਸ਼ ਦੇ ਮੈਨੂੰ, ਇੱਕ ਦਾਤ ਮੇਰੀ ਝੋਲੀ ਵਿੱਚ ਪਾ ਦੇ। ਕੀ ਜਹ ਕੀਰਤਨ ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਜਿੱਥੇ ਤੇਰਾ ਜਸ ਸਾਧੂ ਲੋਕ ਗਾਉਂਦੇ ਹੋਣ, ਉੱਥੇ ਮੇਰਾ ਮਨ ਲੱਗਣ ਲੱਗ ਜਾਵੇ। ਤੇ ਸਤਿਗੁਰੂ ਪਰਮੇਸ਼ਰ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਜਿੱਥੇ ਗੁਰੂ ਦਾ ਜਸ ਸਾਧੂ ਗਾਉਂਦੇ, ਸੰਤ ਇਕੱਠੇ ਹੋ ਕੇ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰਦੇ ਆ, ਮੈਂ ਵੀ ਤੁਹਾਨੂੰ ਉੱਥੇ ਮਿਲੂੰਗਾ, ਮੇਰਾ ਵੀ ਵਾਸਾ ਉੱਥੇ ਹੀ ਹੋਣਾ ਹੈ। ਜਹ ਕੀਰਤਨ, ਜਿੱਥੇ ਗੁਰੂ ਦੀ ਕੀਰਤੀ ਕੀਤੀ ਜਾਂਦੀ ਹੈ, ਨਾਮ ਜਪਿਆ ਜਾਂਦਾ, ਉੱਥੇ ਅਕਾਲ ਪੁਰਖ ਪਰਮੇਸ਼ਰ ਆਪ ਵਸਦਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਦੇ ਵਿੱਚ ਪਰਮੇਸ਼ਰ ਪਰਮਾਤਮਾ ਆਪ ਵਸਦਾ। ਅਸੀਂ ਵੀ ਅਰਦਾਸ ਕਰਿਆ ਕਰੀਏ, ਸਤਿਗੁਰੂ ਜੀ ਜਿੱਥੇ ਤੇਰਾ ਜਸ ਹੁੰਦਾ ਹੈ ਉੱਥੇ ਸਾਡਾ ਮਨ ਲੱਗਣ ਲੱਗ ਜਾਵੇ। ਮਨ ਲੱਗਦਾ ਨਹੀਂ, ਜਦੋਂ ਮਨ ਲੱਗਣ ਲੱਗ ਪਿਆ ਕਿਰਪਾ ਹੋ ਜਾਣੀ ਹੈ, ਰਹਿਮਤ ਹੋ ਜਾਣੀ ਹੈ, ਪਰ ਜਿੰਨਾ ਚਿਰ ਮਨ ਨਹੀਂ ਲੱਗਦਾ ਓਨਾ ਚਿਰ ਕਿਰਪਾ ਨਹੀਂ ਹੋਣੀ। ਇਹ ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਵਿੱਚ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਕਹਿੰਦੇ ਜਦੋਂ ਭੁੱਲੀਏ, ਭਟਕੀਏ, ਕੁਰਾਹੇ ਪਈਏ ਤੇ ਅਰਦਾਸ ਕਰੀਏ। ਸਾਡੇ ਕੋਲ ਇੱਕ ਅਰਦਾਸ ਹੀ ਏਡੀ ਵੱਡੀ ਇੱਕ ਦਾਤ ਹੈ ਜਿਹੜੀ ਭੁੱਲੇ ਭਟਕਿਆਂ ਨੂੰ ਰਸਤੇ ਤੇ ਲਿਆਉਣ ਵਾਲੀ ਹੈ, ਚੋਰਾਂ ਨੂੰ ਵੀ ਸਾਧ ਬਣਾਉਣ ਵਾਲੀ ਹੈ, ਮਨਮੁਖਾਂ ਨੂੰ ਗੁਰਮੁਖ ਬਣਾਉਣ ਵਾਲੀ ਅਰਦਾਸ। ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਵਿੱਚ, ਸਤਿਗੁਰੂ ਜੀ ਜਿੱਥੇ ਤੇਰਾ ਜਸ ਹੁੰਦਾ ਹੋਵੇ ਉੱਥੇ ਮੇਰਾ ਮਨ ਲੱਗਣ ਲੱਗ ਜਾਵੇ। ਅਰਦਾਸ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਾਥ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣਾ ਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।